ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਵਧੀਆ ਚੜ੍ਹਦੀ ਕਲਾ ਚ ਤੇ ਅੱਜ ਦਾ ਬਲੌਗ ਆਪਾਂ ਕਰਦਾ ਸਟਾਰਟ।
ਕੱਪੜੇ ਖੁੱਲ ਗਏ।
ਤੇ ਇਹ ਆਸ ਮਰੀਜ਼ ਆਸ ਕੀ ਕਹੀ ਜਾਂਦੇ, ਕੀ ਕਹੀ ਜਾਂਦੇ ਪਤਾ ਨੀ ਲੱਗਦਾ।
ਕਹੀ ਕੀ ਜਾਂਦੇ ਆ ਮਾੜਾ, ਇਹਨੂੰ ਕਿਹਾ ਕੱਪੜਾ ਚੁੱਕ ਕੇ ਦਿਖਾ ਮਾੜਾ ਜਿਹਾ।
ਕੱਪੜਾ ਚੁੱਕ ਕੇ ਦਿਖਾ ਓਏ ਆਪਣੀ ਬਾਂਹ ਦਿਖਾਣਾ,
ਹੱਥੋਂ ਦੇ ਗਈ ਨਾ।
ਹੱਥ ਦਿਖਾ ਹੱਥ ਵਾ। ਇਹ ਮੁੰਡੇ ਦੇ ਲੱਗ ਗਈ ਰਾਤ ਦੀ ਸੱਟ ਤੇ ਅਸੀਂ ਇਹਨੂੰ ਲੈ ਕੇ ਰਾਤ 1 ਵਜੇ ਦੇ ਲੈ ਕੇ ਤੁਰੇ ਫਿਰਦੇ ਆ।
ਉਹ ਵੀ ਰਾਤ ਦੇ 1 ਵਜੇ ਦੇ ਤੁਰੇ ਫਿਰਦੇ ਆ।
ਕਦੀ ਇਹਦਾ ਅਸੀਂ ਐਕਸਰਾ ਕਰਾ ਲੈਂਦੇ ਹਾਂ, ਕਦੀ ਕੁਛ, ਤੇ ਨਿਕਲਿਆ ਕੁਛ ਨਹੀਂ। ਉਹ ਥੋੜਾ ਜਿਹਾ ਫ੍ਰੈਕਚਰ ਹੋਇਆ ਹੈ,
5-6 ਮੀਟਰ ਤੋਂ ਡਿੱਗਿਆ ਉੱਤੋਂ।
ਬਸ ਪਲਸਤਰ ਨਾਲ ਠੀਕ ਹੋ ਜਾਣਾ। ਸ਼ੁਕਰ ਇਹਦੀ ਜਾਨ ਬਚ ਗਈ, ਡਿੱਗਾ ਬੜੇ ਜ਼ੋਰ ਨਾਲ, 5-6 ਮੀਟਰ ਤੋਂ ਥੱਲੇ ਡਿੱਗਾ। ਤੇ ਇਹ ਬਾਕੀ 5 ਦਿਨਾਂ ਵਾਸਤੇ ਉਹਨਾਂ ਨੇ ਪਲਸਤਰ ਕਰਤਾ, 5 ਦਿਨਾਂ ਨੂੰ ਫੇਰ ਪਲਸਤਰ ਹੋਣਾ ਤੇ ਆਪਾਂ ਫੇਰ ਹਸਪੀਟਲ ਜਾਵਾਂਗੇ।
ਖੁਸ਼ੀ
ਇੱਕ ਬੰਦਾ ਸਾਨੂੰ ਇਦਾਂ ਦੀ ਨਸ਼ੀ ਲਾ ਕੇ ਗਿਆ ਨਾ, ਜਿਉਂ ਉਹਨੇ ਕਿਹਾ, ਕਹਿੰਦਾ ਕਿ ਇਹ ਆ ਪਹਿਲਾ ਮਰੀਜ਼ ਆ, ਮਰੀਜ਼ ਆਉਂਦੇ ਰਹਿਣੇ।
ਆ
ਉਹਨੇ ਉਹਦਾ ਬੁੱਤ ਬਣਾ ਕੇ ਛਿੱਤਰ ਮਾਰਨੇ,
ਉਹਦੇ ਲਈ ਤਾਰ ਲਈ ਆ, ਝਟਕੇ ਲਾਉਣੇ ਉਹ
ਝਟਕੇ ਲਾਉਣੇ ਉਹਨੂੰ। ਉਹਨੇ ਸਾਡੀ ਜ਼ਿੰਦਗੀ ਹਸਪੀਟਲ 'ਚ ਕਰਦੇ ਲੱਗਾ। ਇਹੋ ਜਿਹੀ ਸਾਈਡ ਆਈ ਇਹ ਆਹ ਮਹੀਨੇ ਦੇ ਵਿੱਚ ਵਿੱਚ ਹੀ 2 ਕਾਂਡ ਹੋ ਗਏ। ਕੀ ਕਵੇ ਬੰਦਾ ਹੁਣ ਉਹਨੂੰ। ਉਹ ਹੁਣ ਜੇ ਸਾਈਡ ਤੇ ਆ ਗਿਆ ਉਹਨੂੰ ਕੁੱਟ ਕੇ ਭਜਾਉਣਾ।
ਸਰੀਏ ਨਾਲ ਕੁੱਟਾਂਗੇ।
ਬਾਕੀ ਆਪਾਂ ਜਾਂਦੇ ਆ ਪਲਾਂਟ 'ਚ, ਮੁੰਡੇ ਨੂੰ ਕਰਤਾ ਤਿਆਰ ਬਰ ਤਿਆਰ। ਅਭੀ ਠੀਕ ਹੈ ਨਾ, ਓਕੇ ਹੈ ਨਾ?
15 ਦਵਾਈਆਂ ਦਵਾਤੀਆਂ।
15 ਦਵਾਈਆਂ ਦਵਾਤੀਆਂ। दवाई खाना टाइम से और थोड़ा मुर्गे के पाँव खाना और थोड़ा मच्छी खाना और चावल बिल्कुल नहीं खाना, क्योंकि वो चावल हड्डी के लिए सही नहीं होते हैं। चावल हो गया, आलू हो गया, केला हो गया, वेपर नहीं चलाना, ऐसे लेके जाना।
ਵਾਈਪਰ ਚਲਾ ਲਓ, ਵਾਈਪਰ ਚਾਲੂ ਕਰ ਲਓ।
ਮੈਂ ਸੋਚ ਰਿਹਾ ਸੀਗਾ, ਮੈਂ ਕਿਹਾ ਵੀ ਅੱਜ ਬਾਰਿਸ਼ ਨਹੀਂ ਹੋ ਰਹੀ, ਉਹ ਬੋਲਦੇ ਵੀ ਭੇਜੀ ਜਾਂਦੇ ਵਾਰ ਵਾਰ।
ਚਲੋ ਹਾਂਜੀ, ਅੱਛਾ ਚਲੋ ਵੀ ਮਿੱਤਰੋ, ਗਾਡਰ ਆਪਾਂ ਕਰਨਾ ਇੱਕ ਸ਼ਿਫਟ ਗੈਂਟਰੀ ਦਾ ਕਰਕੇ।
ਤੇ Take care and bye bye.
Bye bye ਨਹੀਂ, ਮਿਲਦੇ ਆ ਤੁਹਾਨੂੰ ਅੱਗੇ ਨਾਲ ਬੰਦਿਆਂ ਦੇ ਨਾਲ ਮਿਲਾਉਣੇ ਆ।
ਇੱਦਾਂ ਵਲੋਗ ਸ਼ੁਰੂ ਕਰਿਆ ਕਰੋ ਨਾ,
ਤੇ ਮਿਸਤਰੀ ਆਇਆ ਕਿ ਨਹੀਂ, ਕਿੱਦਾਂ?
ਇੱਦਾਂ ਵਲੋਗ ਸ਼ੁਰੂ ਕਰਿਆ ਕਰੋ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਵਲੋਗ ਦੇ ਵਿੱਚ। ਇਸ ਦੇ ਨਾਲ ਹੀ ਅੱਜ ਦਾ ਵਲੋਗ ਅਸੀਂ ਖਤਮ ਕਰਦੇ ਹਾਂ।
ਇਦਾਂ ਹੀ ਕੀਤਾ। ਤਦ ਤੱਕ ਲਈ ਦਿਓ ਸਾਨੂੰ ਇਜਾਜ਼ਤ, ਨਮਸਕਾਰ।
ਹਾਂ,
ਚਲੋ ਵੀ ਮਿੱਤਰੋ, ਮਿਲਦੇ ਆ ਅੱਗੇ ਜਾ ਕੇ ਪਲਾਂਟ 'ਚ। ਵੀ ਮਿੱਤਰੋ ਆਪਾਂ ਚੱਲੇ ਆ ਕਲਮ ਬੋਲੀ ਬੋਲੀ ਭੋਲੀ
ਬੋਲੀ ਬੋਲੀ
ਬੋਲੀ ਬੋਲੀ ਕਲਮ ਬੋਲੀ ਤੇ ਗਾੜੀ ਪਹਾੜੀਆਂ, ਪਹਾੜੀ ਇਲਾਕਾ ਆ ਗਿਆ, ਪਹਾੜੀਆਂ ਵੇਖੋ।
ਵਲੋਗ ਬਣ ਲੱਗਾ ਵਲੋਗ।
ਅੱਗੇ ਸਾਡੇ ਸਾਹਿਬ ਬਿਜੀ ਨੇ, ਸਾਡੇ ਨਾਲ ਹੀ ਬੈਠੇ ਨੇ ਮੂਹਰਲੀ ਸੀਟ ਤੇ।
ਤੇ ਇਧਰਲੇ ਬੰਨੇ पहाड़ी इलाका है बहुत, ਤੇ हमको बहुत डर लगता है कहीं गाड़ी हमारी बाड़ी के ऊपर ना चली जाए। थोड़ा आज हम हिंदी में बोलेंगे। कैसा लगता है अपना ब्लॉग? अपने ब्लॉग को, चैनल को सब्सक्राइब करके, कमेंट करके जरूर जाइए। ਤੁਸੀਂ कुछ बोलना चाहते हो हिंदी में?
अस्सलाम वालेकुम।
<laughs> ਵਾਲੇਕੁਮ ਸਲਾਮ ਅਬਦੁੱਲਾ ਲੱਲਾ। ਚਲੋ ਵੀ ਮਿੱਤਰੋ, ਮਿਲਦੇ ਆ ਕੋਲੰਬੋ ਲਈ ਜਾ ਕੇ। ਤੇ ਕੀ ਸ਼ਾਪਿੰਗ ਕਰਦੇ ਆ, ਕੀ ਖਰੀਦਦੇ ਆ। ਕਰਿਆਨਾ ਦਾ ਸਮਾਨ ਆ, ਆਪਣਾ ਨਹੀਂ, ਉਹ ਤੁਹਾਨੂੰ ਦਿਖਾਉਣਾ।
ਉੱਥੇ ਕਿਹੜੇ ਕੱਪੜੇ ਮਿਲਦੇ? ਨਟ ਬੋਲਟ ਹੀ ਮਿਲਦੇ।
ਨਟ ਬੋਲਟ ਮਿਲਨੇ, ਫਿਲਟਰ ਮਿਲਨੇ ਤੇ ਹੋਰ ਕੀ ਮਿਲਣਾ?
ਬੈਲਟ ਲੱਕ ਨੂੰ ਲਾਉਣ ਵਾਲੀ ਨਹੀਂ,
ਬੈਲਟ ਲੱਕ ਨੂੰ ਲਾਉਣ ਵਾਲੀ ਬੈਲਟ ਨਹੀਂ, ਮਤਲਬ ਇੰਜਨ ਦੇ ਉਹਨੂੰ ਪਾਉਣ ਵਾਲੀ।
ਹੈਂਡ ਬੈਲਟ।
ਤੇ ਆਪਾਂ ਜਾ ਰਹੇ ਆ, ਗੱਡੀ ਜਾ ਰਹੀ ਆਪਣੀ 70 ਕੁ ਦੀ ਸਪੀਡ ਤੇ ਜਾ ਰਹੀ, ਜਿਆਦਾ ਭਜਾਉਣੇ ਨੇ, ਜਿਆਦਾ ਭਜਾਉਂਦੇ ਨਹੀਂ ਆਪਾਂ।
ਉਹ 70 ਹੈ।
ਤੇ ਆਓ ਮਿਲਦੇ ਆ ਤੁਹਾਨੂੰ ਅੱਗੇ, ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਮਿੱਤਰੋ, ਆਪਾਂ ਪਹੁੰਚ ਗਏ ਨੇ ਕੋਲੰਬੋ ਸਮਾਨ ਵਾਲੀ ਦੁਕਾਨ ਤੇ, ਫਿਲਟਰ ਲੈਣਾ।
ਸ਼ਕਲ ਮੈਚ ਕਰਦੀ।
ਹਾਂ, ਸੋ ਵੈਰੀ ਨਾਈਸ।
ਕਾਫੀ ਦਾ ਕੱਪ ਆ, ਫਿਲਟਰ ਨਹੀਂ ਹੈਗਾ।
ਤੇ ਆ
ਪਾਈਪ ਲਾਓ
ਕਰੇਨ ਲਈ ਤੇ ਕਾਫੀ ਦਾ ਕੱਪ ਹੀ ਆ, ਆਪਣੇ ਲਈ ਫਿਲਟਰ ਆ। ਤੇ ਆਪਾਂ ਇਹ ਤੋਂ ਹੁਣ ਚਲੇ ਜਾਣਾ ਆ ਘਰ ਬੜ। ਲੋ ਵੀ ਮਿੱਤਰੋ, ਇਹ ਇੱਕ ਕਪਲਰ, ਇਹਦੀਆਂ ਗਲਾਰੀਆਂ ਆ, ਇਹਦੀ ਚੀਜ਼ ਆ ਫਰੀ ਹੋਈ। ਛੋਟਾ ਹੀ ਜਾਂਦਾ, ਛੋਟਾ ਯੁਵਰਾਜ ਦਾ। ਇੱਧਰ ਬਹੁਤ ਕੰਮ ਹਾਈ ਫਾਈ। ਇਹ ਲੈਣਾ ਆਪਾਂ ਹੁਣ, ਆਉਂਦਾ ਬੰਦਾ ਤੇ ਫਿਰ ਲੈਣਾ। ਭਾਜੀ, ਕੰਦਾ ਕਿੰਨੇ ਰੁਪਏ ਕਿਲੋ? ਭਾਜੀ, ਕੰਦਾ?
ਛਾਂਟ ਲੈਣ ਦੋ ਭਾਈ ਪਹਿਲਾਂ।
ਓਕੇ ਭਾਈ, ਗਲਿਆ ਨਾ ਪਾਏ ਵਿੱਚ। ਠੀਕ ਹੈ ਭਾਈ, ਚੰਗੇ ਚੰਗੇ ਪਾਇਆ, ਚੰਗੇ ਚੰਗੇ ਪਾਇਆ।
ਅੱਧਾ ਵਜ਼ਨ ਘਟਾਤਾ ਮੈਂ ਇੰਨਾ, ਵਜ਼ਨ ਘਟਾਤਾ ਮੈਂ। ਲੈ ਯਾਰ,
ਕਰਿਆਨੇ ਵਾਲੀ ਦੁਕਾਨ ਤੇ ਆ ਗਏ ਮਿੱਤਰੋ। ਕੰਦਾ ਲਿਆ, ਟਮਾਟਰ ਲਿਆ, ਮਿਰਚਾਂ ਲਈਆਂ, ਹੋਰ ਕਿਆ।
ਛਿਲਕਾ ਛਿਲਕਾ ਲਾ ਕੇ ਦੇ ਦੇ। ਔਰ ਅਚਾਰ ਲੈ ਲਓ, ਡੱਬੇ ਬੜੇ ਵੱਡੇ ਵੱਡੇ ਪਏ ਅਚਾਰ ਦੇ।
ਅਬ ਯਾਰਾ ਕਾ ਚਰ ਲੈ ਦਾ। ਲੋ ਵੀ ਮਿੱਤਰ, ਪੁੱਠੇ ਪੁੱਠੇ ਪੰਗੇ ਲੈਣ ਦੇ ਆ ਸਾਡਾ ਸੂਬੇਦਾਰ, ਸੂਬੇਦਾਰ।
You know क्या करा रहे हो? ये क्या हो रहा है?
वो पहले अगर वो बोल्ट चेक कर लिया होता ना वो। जा, जा, जा। वो आपको बुला रहा है।